تنوں بتنا ہے کہ تنوں بچتے 10 منٹ رہ گئے نہیں نہیں اور ہمارا دو دا دو من سمجھا نہیں انہوں نے بتا دیا دو من ماں بتا نہیں من پہلے اوپر लेवल ہے ائے دو من لو اونڈا اونڈا نہیں ہے نظر ٹھیک تو نہیں گیا نہ سارے دے مار دیے ਜਾਂ ਜੀ ਮੈਂ ਪੱਤਰਕਾਰ ਦਾ ਪੁੱਛਦਾ ਜਿਹੜਾ ਫਿਰ ਪੱਤਰਕਾਰ ਨੂੰ ਬਾਹਰ ਚੁੱਕਦਾ ਇਹ ਦੂਜਾ ਗੇੜੇ ਵਾਲੇ ਮੁਰਕੇ ਆਜੂਗਾ ਜੀ ਆਜੂਗਾ ਜੀ ਹਾਂ ਆਜੂਗਾ ਕਿਸੂ ਸਾਰੇ ਦਲ ਨਹੀਂ ਵੀ ਸਾਰੇ ਆ ਜਾਣਗੇ ਦੁਬਾਰੀ ਜੀ ਸਾਰੇ ਨੂੰ ਆਉਣਾ ਪਾਉਂਗਾ ਦੁਬਾਰੀ ਪੈਂਡੂ ਦੇ ਰੱਖ ਦੋ ਬਰੋਰ ਕੀ ਆ ਬਹੁਤ ਦੇ ਜਾਨਾ ਪੈਂਡੂ ਤਾਂ ਪਹਿਲਾਂ ਹੀ 9 ਤਿੰਨ ਮਹੀਨੇ ਹੋ ਗਏ ਨਾਲ ਤੁਸੀਂ ਕੀ ਹੋ ਰਿਹਾ ਹੈ ਜੰਗ ਨਾਲ ਹਾਂ ਜੀ ਬੰਦੇ ਨਹੀਂ ਪਹਿਲਾਂ ਵਾਲੇ ਜੀ ਉਹ ਮਾਮਲਾ ਕਰਮ ਚਲਾਇਆ ਜੀ ਮੈਂ ਇਹ ਕਹਿੰਦਾ ਬਣਾਇਆ ਨਾ ਬਾਰੇ ਉਹ ਨਹੀਂ ਪਹਿਲੀ ਗੱਲ ਕਰਾਇਆ ਕਿ ਬਾਣੀ ਨੇ ਮੈਨੂੰ ਬਤਾ ਉਹ ਉਹ ਨਾ ਉਹ ਨਾ ਜਿਹੜੇ ਕੋਹੋਂ ਸਰੀਰ ਸਰਦਾ ਉਹ ਉਹ ਨੂੰ ਕੁਝ ਮਤਲਾਦਾ ਪਰ ਮੈਂ ਤੇ ਇਹਦਾ ਬੰਦਾ ਬੱਸ ਕਰੀ ਜਾਂਦਾ ਨਾ ਥੋੜਾ ਥੋੜਾ ਸੰਸਕਾਰ ਇਸੇ ਗਾਉ ਨਾਲ ਕੋਈ ਕੋਸਾਉਦਾ ਬੰਦਾ ਜੀ ਆਵੇ ਤਾਂ ਇਹ ਗੱਲ ਤਾਂ ਆਉਂਦੀ ਆ ਸੱਸ ਵੀ ਛੱਡ ਕੇ ਆ ਜੀ ਸੱਸ ਆਪਣੇ ਕੋਲ ਹੋਏ ਗੁੰਡਾ ਵਾਲੇ ਹੈ ਸੱਸ ਦੀ ਬਦਲੀ ਜਾੜ ਅੱਗੇ ਪੋਤਾ ਹੋਵੇ ਬੱਜਣਾ ਪੋਤੀ ਹੋਵੇ ਪੋਤਾ ਹੋਵੇ ਅਵੇ ਆਪਣੇ ਗਲੀ ਚ ਅਗਲੇ ਬਣਨੀ ਆ ਢੋਣ ਵਾਲਾ ਪਾਣੀ ਹੋ ਹੋ ਕੇ ਬਾਅਦ ਤੇ ਬਾਤ ਗੈਦਨੀ ਆ ਸਾਡਾ ਹੀ ਆ ਉਹਨਾਂ ਨਿਮਾਨੀ ਨਿਮਾਨੀ ਰਾਜਨ ਦੇ ਆ ਗਾ ਦਾ ਵੀ ਆਫਿਸ ਹੋਣਾ ਤਾਂ ਵੀ ਜਿਹੜਾ ਤੇਰੇ ਸੋਹਰੇਆਂ ਦਾ ਕਾਉਂਸਲਰ ਹੋਣਾ ਉਹਦੇ ਨਾਲ ਗੱਲ ਕਰਾਓ ਹਾਂ ਕਾਉਂਸਲਰ ਵੀ ਇਹੋ ਹੀ ਹੋ ਗਿਆ ਉਹ ਲੈ ਕੇ ਉਹਨਾਂ ਨੂੰ ਬਪਾ ਇੱਥੇ ਤਾਂ ਦਾ ਘਰ ਵੀ ਇੱਥੇ ਆ ਨਹੀਂ ਤੇਰਾ ਸੁੰਦਰ ਰੱਖ ਉਹਨੇ ਇੱਥੇ ਨਹੀਂ ਆ ਕੁਲੀ ਆਪੇ ਤੋਂ ਬੁਣਦੀ ਸਦਨਾਂ ਦਾ ਫਾਇਦਾ ਫੇਰ ਆਉਣਾ ਮੰਦਲਾ ਕੋਣ ਲੰਦੇ ਤੋਂ ਸੌਣੀ ਬੋਗੀ ਬਸ ਕਿੱਥੇ ਹੋ ਗਿਆ ਕੁਲੀਆ ਮੇਨਾ ਲੱਗੇ ਹੁੰਦਾ ਕਿ ਆਪਣੇ ਪਰਦੇਸ ਵਿੱਚ ਝਗੜਾ ਹੀ ਕਿਸ ਦੇ ਨਾਲ। ਇਹ ਕੋਈ ਰਾਮਦਾਨ ਦਾ ਸੰਸਾਰ ਵੀ ਐਦਾਂ ਹੁੰਦਾ ਕਿ ਉਹ ਮੁੱਕ ਤਾ ਪੁਰਾਣੀ ਰੰਜਿਸ਼ ਰੱਖਦਾ ਹੀ ਰਹੀ। ਤੇ ਆਪਾਂ ਘਰੇ ਨਹੀਂ ਹੈਗੇ ਤੇ ਮੁੱਲ ਮੈਂ ਪੇਕੇ ਘਰੇ ਰਹਿਣੀ ਆ। ਭਰਾ ਆਣ ਕੇ ਗਾਲ ਪੈ ਗਿਆ ਅੱਗੇ 25 ਜਣੇ। ਮੈਂ 25 ਜਣੇ ਆਣ ਕੇ ਤੇ ਗਾਲ ਪੈ ਗਿਆ ਤੇ ਰੱਖ ਬਣ ਕੇ ਨਾ ਉਹਦੇ ਇੱਥੇ ਲੈ ਗਿਆ। ਤੇ ਬਾਅਦ ਵਿੱਚ ਮੇਰਾ ਬੇੜਾ ਹੀ ਛੋਟਾ ਘਰੇ 15 ਸਾਲਾਂ ਦਾ 15 ਸਾਲਾਂ ਦਾ। ਉਹ ਯਾਰ ਨੂੰ ਮਗਰ ਵੀ ਚਲੋ ਤਾਂ ਇਹ ਮਾਰੀ ਜਾਂਦੇ ਉਹਨੂੰ ਕੋਈ ਗੱਲ ਨਹੀਂ ਹੈ ਤੇ ਕੋਈ ਗੱਲ ਨਹੀਂ ਆ ਉਹਨੂੰ ਖੜਕਿਆ ਤੇ ਮੇਰੇ ਬੱਚੇ ਦੀ ਬਾਗੂ ਬਣਾ ਕੇ ਤੇ ਬਾਗੂ ਕੋਈ ਘਰੇ ਨਹੀਂ ਹੈਗੇ ਤੇ ਮੈਂ ਸਾਡੇ ਘਰਾਂ ਦੇ ਵਿੱਚ ਦਰਖਾਸਤ ਦਿੱਤੀ ਹੈ ਕਿ ਇਦਾਂ ਇਹਨਾਂ ਨੇ ਕੀਤਾ ਹੈ ਕਿ ਇੱਕ ਤਾਂ ਨਸ਼ਾ ਵੇਚਦੇ ਤੇ ਉਤੋਂ ਇਦਾਂ ਕਰਦੇ ਆ ਤੇ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ ਪਤਾ ਨਹੀਂ ਇੱਕ ਦਿਨ ਆਏ ਔਰ ਪ੍ਰੂਫ ਹੈ ਸਾਡੇ ਕੋਲ ਹੈ ਹਾਂਜੀ ਮਤਲਬ ਕਿ ਵੀਡੀਓ ਵੀਰੇ ਹੈਗੇ ਮੰਗ ਲਵਾਂਗੇ ਤਾਂ ਬੰਦੇ ਆਣਗੇ ਅੰਨੇ ਆ ਬੇੜੇ ਨਾਲ ਕੋਈ ਵੀਡੀਓ ਬਣਾਇਆ ਇਹਦੇ ਕੋਈ ਨਾ ਸੁਨੇਹ ਪਗਰੋਂ ਦੀ ਵੀਡੀਓ ਹੈ ਮਤਲਬ ਉਹਦੀ ਲਈ ਇਹਨਾਂ ਤੋਂ ਉਹਨੇ ਬੇੜੀ ਉਹਨੇ ਬਣਾ ਲਈ ਜਿਹਦਾ ਮਤਲਬ ਉਹ ਅੱਧਾ ਗਲੀ ਦੇ ਵਿੱਚ ਘੁੱਟਣਾ ਹੁੰਦਾ ਨਹੀਂ ਆ ਮਤਲਬ ਸਾਰੀ ਗਲੀ ਇੰਨੇ ਲਈ ਨਸ਼ੇ ਦੀ ਤੇਨ ਨਾਲ ਪੈਖ ਵਿੱਚ ਸਾਰੇ ਕਹਿੰਦੇ ਆ ਕੋਈ ਮਤਲਬ ਇਦਾਂ ਤੂ ਵੀ ਨਹੀਂ ਦਿੰਦਾ ਬਾਬੇ ਸਾਰੇ ਪਿੰਡ ਪਤਾ ਕਿ ਕਿੰਨਾ ਨਸ਼ਾ ਵੇਚਦਾ ਹੈ ਇਹਦਾ ਮੇਨ ਹੈ ਹਾਂਜੀ ਨਥੇ ਵਾਲਾ ਤਾਂ ਪੁੱਛਦਾ ਕੰਮ ਆਉਣਾ ਬਹੁਤ ਗਲਤ ਠੀਕ ਹੈ ਪਰ ਜਿੱਦਾਂ ਹੁਣ ਬੱਚੇ ਰਹਿ ਪਏ ਆ ਉਹ ਵੀ ਤੇ ਚਲੋ ਫੁੱਲਸਾਹਾਂ ਦਾ ਕੰਮ ਆ ਕੰਮ ਕੰਪਲੀਟ ਕਰਨੇ ਕਿਤੇ ਵੀ ਕੰਪਲੇਂਸ ਉਹ ਵੀ ਮੈਨਾਂ ਨੂੰ ਕੁੰਦੇ ਆ ਪਹਿਲਾਂ ਥਾਣੇ ਕਰਾਂ ਦੇ ਗਈ ਸੀ ਆ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਪਰ ਮੈਸੇਜ ਪੀਸ ਦੇ ਪੇਸ਼ ਹੋਈਆਂ ਉਤੋਂ ਵੀ ਕੋਈ ਜਵਾਬ ਨਹੀਂ ਆ 26 ਤਰੀਕ ਦੀ ਮੈਸੇਜ ਪੀਸ ਦੇ ਪੇਸ਼ ਹੋਈਆਂ ਉਹ ਤੇ ਐਸਐਸਪੀ ਸਾਹਿਬ ਨੂੰ ਦਿਖਾਉਂਦਾ ਲੱਗਦਾ ਲੱਗਦਾ ਫਿਰ ਜਾਂਦੇ ਹਾਂ ਹਾਂਜੀ 26 ਤਰੀਕ ਨੂੰ ਗਈ ਆ ਅੱਜ ਉਹਨਾਂ ਨੇ ਕਿਹਨੇ ਤਰੀਕਾ ਕੀਤਾ ਫਿਰ? ਦੁਬਾਰਾ ਸਭ ਆਉਣ ਵਾਲੀ ਹੋਣੀ। ਹਾਂਜੀ। ਮੈਨੂੰ ਉਹਨਾਂ ਨੇ ਸੱਦਾ ਇੱਕ ਦਿਨ ਉਹਨਾਂ ਨੇ ਉੱਥੇ ਸੱਦ ਲਿਆਏ ਤੇ ਪਤਾ ਨਹੀਂ ਉਹਨਾਂ ਰੱਖ ਜਾਣੇ ਫੋਨ ਤੇ ਕੋਈ ਬੈਂਕ ਹੋਏ ਦੀ ਗੱਲ ਕਰਨ ਦੀ ਕੀ ਕੀਤਾ। ਬਾਹਰ ਕਾਰ। ਹਾਂਜੀ। ਆ ਵੀਡੀਓ ਬਣਾਏ। ਚੱਲੀ ਇਹਨਾਂ ਲਾਈਵ ਚੱਲੀ ਹੁੰਦੀ। ਲਾਈਵ ਨਾਲ 2 ਕਰੋੜ ਬਣਾ ਕੇ ਪਾ। ਲਾਈਵ ਨੂੰ ਕਾਟੀ ਦੇ ਰਹੇ ਨੇ ਅੱਜ ਕਰ। ਮੇਰੀ ਦੋਸਤ ਬਹੁਤ ਸਾਰੇ। ਹੂੰ। ਬਾਤ ਵੀ ਚੱਲੀ ਅੰਗਰੇਜ਼ੀ ਤੇ। ਹੈ। ਆਏ ਬੋਲਦੇ ਹਾਂ ਕੋਈ ਨਾ ਜਿਹੜਾ ਤੇਰਾ ਨਾਂ ਵਾਪਰਿਆ ਨਾ ਵੀ ਮੁੰਡਾ ਕਿੱਥੇ ਹੋਈ ਇਹ ਤੇ ਕਿ ਪੱਕਦਾ ਇਹ ਇਹ ਤਾਂ ਉਹ ਚੰਗ ਨਹੀਂ ਗਾ ਤੇ ਮੇਰਾ ਆਪਦਾ ਵੱਡਾ ਤੁਮਰਾ ਦੋਨੋਂ ਕਾਹਦਾ ਬੱਚੇ